ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੁਬਾਰਾ ਇੱਕ ਵਾਰੀ ਫੇਰ ਪਹੁੰਚੇ ਆਪਾਂ ਪਿੰਡ ਕਾਕੜੇ ਦੇ ਵਿੱਚ। ਤੁਸੀਂ ਕਿ ਵੀਡੀਓ ਰਾਹੀਂ ਵਿੱਚ ਦੇਖਿਆ ਹੀ ਆ, ਦੀਵਾਨ ਟੋਡਰਮੱਲ ਜੀ ਦੇ ਨਾਮ ਤੇ ਇਹ ਯਾਦਗਾਰੀ ਪਾਰਕ ਬਣਾਇਆ ਗਿਆ ਮੇਜਰ ਸਿੰਘ ਚੱਠਾ ਜੀ ਸਰਪੰਚ ਵੱਲੋਂ। ਤੇ ਤੁਸੀਂ ਦੇਖੋ ਕਿੰਨੇ ਸੋਹਣੇ ਤਰੀਕੇ ਦੇ ਨਾਲ ਆਪਣਾ ਇੱਥੇ ਸਾਰਾ ਕੰਮ ਕੀਤਾ ਗਿਆ। ਤੇ ਮੇਨ ਗੱਲ ਸਰਪੰਚ ਸਾਹਿਬ ਦੀ ਹੈ ਬਹੁਤ, ਕਿਉਂਕਿ ਹਰ ਇੱਕ ਚੀਜ਼ ਅੱਜ ਕੱਲ੍ਹ ਪੈਸੇ ਨਾਲ ਹੀ ਹੁੰਦੀ ਹੈ। ਬਹੁਤ ਵਧੀਆ ਤਰੀਕੇ ਦੇ ਨਾਲ ਇਹ ਸਾਰਾ ਪਾਰਕ ਬਣਾਇਆ ਗਿਆ। ਬਾਕੀ ਤੁਸੀਂ ਦੇਖੋ ਆਪਣਾ ਕੰਮ ਕੀਤਾ ਹੋਇਆ ਕਿੰਨਾ ਸੋਹਣਾ ਲੱਗ ਰਿਹਾ, ਸਾਰੇ ਲੈਂਪ ਲੱਗ ਰਹੇ ਨੇ, ਮੋਲਡਿੰਗ ਲੱਗ ਰਹੀ ਹੈ ਤੇ ਖਾਸ ਕਰਕੇ ਲਾਈਟਿੰਗ ਦੇਖੋ ਤੁਸੀਂ ਕਿੰਨੇ ਵਧੀਆ ਤਰੀਕੇ ਦੇ ਨਾਲ ਕੀਤੀ ਗਈ ਆ। ਬਾਕੀ ਤੁਸੀਂ ਮੇਨਲੀ ਆਪਣਾ ਫਾਊਂਟੇਨ ਆ ਗਿਆ ਤੇ ਸਾਰਾ ਆਪਣੀ ਆਪਣੇ ਕਾਰੀਗਰਾਂ ਦੁਆਰਾ ਫਿੱਟ ਕੀਤਾ ਗਿਆ ਸੀਗਾ। ਬਾਕੀ ਤੁਹਾਨੂੰ ਇਹ ਪਾਰਕ ਦੀ ਲੁੱਕ ਕਿਵੇਂ ਲੱਗ ਰਹੀ ਆ? ਤੇ ਕੱਲੇ ਕੱਲੇ ਦੇਖੋ ਤੁਸੀਂ, ਅਸੀਂ ਜਿਹੜਾ ਕੰਮ ਕੀਤਾ, ਕੱਲੇ ਕੱਲੇ ਟਰੀ ਦੇ ਵਿੱਚ ਅਸੀਂ ਲਾਈਟ ਫਿੱਟ ਕੀਤੀ ਆ, ਤੁਸੀਂ ਦੇਖ ਸਕਦੇ ਹੋ ਹਾਈਲਾਈਟ ਹੋ ਰਹੀ ਆ। ਇੱਧਰ ਵੀ ਇਦਾਂ ਸੇਮ ਹੀ ਹੋਇਆ। ਤੇ ਸਾਹਮ- ਹਾਂਜੀ ਦੋਸਤੋ, ਜੋ ਸਾਹਮਣੇ ਆਪਾਂ ਚੇਅਰ ਬਣਾਈ ਆ ਦੀਵਾਨ ਟੋਡਰਮੱਲ ਜੀ ਦੇ ਲਈ, ਉਹਨਾਂ ਦੀ ਜਿਹੜੀ ਹਿਸਟਰੀ ਸੀਗੀ ਇਸ ਪਿੰਡ ਦੇ ਨਾਲ ਜੁੜੀ ਆ, ਪਿੰਡ ਕਾਕੜੇ ਦੇ ਨਾਲ, ਉਹ ਤੁਹਾਡੇ ਸਾਹਮਣੇ ਆਪਾਂ ਜ਼ਰੂਰ ਇੱਥੇ ਰਾਈਟ ਕਰਵਾਵਾਂਗੇ, ਜੋ ਕਿ ਆਪਣੇ ਛੋਟੇ ਬੱਚੇ ਨੇ ਨਹੀਂ ਪਤਾ ਹੁੰਦਾ, ਇੱਥੋਂ ਪੜ੍ਹ ਕੇ ਵੀ ਆਪਣੇ ਪਿੰਡ ਦਾ ਇਤਿਹਾਸ ਜਾਣ ਸਕਦੇ ਨੇ। ਬਾਕੀ ਜੇ ਤੁਹਾਨੂੰ ਸਾਡਾ ਕੰਮ ਕੀਤਾ ਹੋਇਆ ਸੋਹਣਾ ਲੱਗਦਾ ਜਾਂ ਕਿਸੇ ਨੇ ਵੀ ਸਾਡੇ ਤੋਂ ਕੰਮ ਕਰਵਾਉਣਾ, ਤਾਂ ਨੀਚੇ ਦਿੱਤੇ ਗਏ ਨੰਬਰਾਂ ਨਾਲ ਸਾਡੇ ਨਾਲ ਜ਼ਰੂਰ ਤੁਸੀਂ ਕੰਟੈਕਟ ਕਰਿਓ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ। ਇੰਸਟਾਗ੍ਰਾਮ ਤੇ ਆਪਣਾ ਅਕਾਊਂਟ ਆ Bawa_pillar_store ਦੇ ਨਾਮ ਤੇ, ਫੇਸਬੁੱਕ ਤੇ ਸੇਮ ਅਕਾਊਂਟ ਆ, ਤੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਆਪਣਾ YouTube ਤੇ Bawa_pillar_store ਦੇ ਨਾਮ ਸਾਰੇ ਆਪਣੇ ਪੇਜ ਬਣੇ ਹੋਏ ਨੇ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।